ਸਤਿ ਸ੍ਰੀ ਅਕਾਲ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਚੱਲ ਰਹੀ ਵਿਚਾਰ ਲੜੀ ਵਿੱਚ ਸਭ ਦਾ ਬਹੁਤ ਸਵਾਗਤ ਹੈ। ਪਿਛਲੀ ਵਾਰ ਦੀ ਵਿਚਾਰ ਨੂੰ ਯਾਦ ਕਰਨ ਲਈ ਆਪਾਂ ਪਹਿਲਾਂ ਸ਼ਲੋਕ 219 ਅਤੇ 220 ਪੜ੍ਹ ਲੈਂਦੇ ਹਾਂ ਜੀ। ਕਬੀਰ ਜੋ ਮੈਂ ਚਿਤਵੋ ਨਾ ਕਰੈ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿੱਤ ਨਾ ਹੋਏ। ਚਿੰਤਾ ਭਿ ਆਪ ਕਰਾਇਸੀ, ਅਚਿੰਤ ਭੀ ਆਪੇ ਦੇਇ, ਨਾਨਕ ਸੋ ਸਾਲਾਹੀਏ ਜਿਸ ਸਭਨਾ ਸਾਰ ਕਰੇ। ਅੱਜ ਆਪਾਂ bhagat kabir ji ਦੇ ਅਗਲੇ ਸ਼ਲੋਕ ਤੇ, ਸ਼ਲੋਕ ਨੰਬਰ 221 ਤੇ ਥੋੜਾ ਗੌਰ ਕਰਾਂਗੇ। ਇਸ ਨੂੰ ਪੰਜਵੇਂ ਪਾਤਸ਼ਾਹ ਜੀ ਨੇ ਦਰਜ ਕੀਤਾ ਹੈ।
ਹਾਂਜੀ, ਇਸ ਸ਼ਲੋਕ ਰਾਹੀਂ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਦੋਂ ਕੋਈ ਰੱਬ ਨੂੰ ਯਾਦ ਨਹੀਂ ਰੱਖਦਾ ਤੇ ਦੁਨੀਆ ਦੇ ਲਾਲਚ ਵਿੱਚ ਭਟਕਦਾ ਹੈ, ਤਾਂ ਉਸ ਦਾ ਮਤਲਬ ਕੀ ਹੈ, ਕੀ ਹੁੰਦਾ ਹੈ ਫਿਰ।
ਆਓ ਜੀ, ਪਹਿਲਾਂ ਸ਼ਲੋਕ ਦਾ ਪਾਠ ਕਰ ਲਈਏ। ਕਬੀਰ ਰਾਮ ਨ ਚੇਤਿਓ ਫਿਰਿਆ ਲਾਲਚ ਮਾਹੇ, ਪਾਪ ਕਰੰਤਾ ਮਰ ਗਿਆ ਔਧ ਪੁਨੀ ਖਿਨ ਮਾਹੇ। ਇਸ ਵਿੱਚ ਜਿਹੜੀਆਂ ਦੋ ਗੱਲਾਂ ਨੇ, ਰਾਮ ਨ ਚੇਤਿਓ ਤੇ ਫਿਰਿਆ ਲਾਲਚ ਮਾਹੇ, ਇਹਨਾਂ ਦਾ ਆਪਸ ਵਿੱਚ ਕੀ ਜੋੜ ਹੈ? ਇੱਕ ਤਰ੍ਹਾਂ ਨਾਲ ਕਾਰਨ ਤੇ ਨਤੀਜਾ ਲੱਗ ਰਿਹਾ ਹੈ।
ਬਿਲਕੁਲ ਬਿਲਕੁਲ ਸਹੀ ਪਕੜਿਆ ਜੀ। ਗੁਰੂ ਅਰਜਨ ਦੇਵ ਜੀ ਸਮਝਾ ਰਹੇ ਨੇ kabir ji ਦੇ ਨਾਮ ਤੇ, ਮਤਲਬ ਸਾਰਿਆਂ ਨੂੰ ਸੰਬੋਧਨ ਕਰਕੇ, ਕਿ ਜਿਸ ਇਨਸਾਨ ਨੇ ਰਾਮ ਨੂੰ ਨਹੀਂ ਚੇਤਿਆ, ਰਾਮ ਤੋਂ ਭਾਵ ਉਹ ਸਰਵਵਿਆਪਕ ਪਰਮਾਤਮਾ, ਉਹਦੀ ਯਾਦ, ਉਹਦੇ ਗੁਣ ਉਹਨੂੰ ਆਪਣੇ ਅੰਦਰ ਨਹੀਂ ਵਸਾਇਆ, ਉਹ ਫਿਰ ਕੀ ਕਰਦਾ ਹੈ?
ਹਾਂਜੀ।
ਉਹ ਫਿਰਿਆ ਲਾਲਚ ਮਾਹੇ, ਉਹ ਦੁਨੀਆ ਦੀਆਂ ਚੀਜ਼ਾਂ, ਮਾਇਆ ਦਾ ਮੋਹ, ਹੋਰ ਚਾਹੀਦਾ, ਹੋਰ ਚਾਹੀਦਾ, ਬਸ ਇਸੇ ਲਾਲਚ ਵਿੱਚ ਘੁੰਮਦਾ ਰਹਿੰਦਾ।
ਅੱਛਾ।
ਇਹ ਲਾਲਚ ਦੇਖੋ ਅਸਲ ਵਿੱਚ ਹਉਮੈ ਤੋਂ ਹੀ ਉਪਜਦਾ ਹੈ, ਮੈਂ, ਮੇਰਾ, ਇਹ ਸਭ ਕੁਝ, ਤੇ ਇਹ ਸਾਨੂੰ ਸੱਚ ਤੋਂ ਦੂਰ ਲੈ ਜਾਂਦਾ ਹੈ।
ਤਾਂ ਫਿਰ ਅੱਗੇ ਜੋ ਆਂਦਾ ਹੈ, ਪਾਪ ਕਰੰਤਾ ਮਰ ਗਿਆ, ਕੀ ਇਸ ਦਾ ਮਤਲਬ ਸਿਰਫ ਗਲਤ ਕੰਮ ਕਰਨਾ ਹੈ ਜਾਂ ਕੁਝ ਹੋਰ ਡੂੰਘਾ ਹੈ?
ਦੇਖੋ, ਇਹ ਬਹੁਤ ਅਹਿਮ ਗੱਲ ਹੈ। ਪਾਪ ਕਰੰਤਾ ਸਿਰਫ ਇਹ ਨਹੀਂ ਕਿ ਬਾਹਰੋਂ ਕੋਈ ਗਲਤ ਕੰਮ ਕਰ ਰਿਹਾ ਹੈ। ਜਦੋਂ ਬੰਦਾ ਰੱਬ ਨੂੰ ਭੁੱਲ ਕੇ ਸਿਰਫ ਲਾਲਚ ਪਿੱਛੇ ਪੈ ਜਾਂਦਾ ਨਾ, ਤਾਂ ਉਹਦੀ ਸੋਚ, ਉਹਦੇ ਬੋਲ, ਉਹਦੇ ਕੰਮ ਸਭ ਉਸੇ ਪਾਸੇ ਲੱਗ ਜਾਂਦੇ ਨੇ।
ਹਾਂਜੀ ਹਾਂਜੀ।
ਬਸ ਲਾਲਚ ਕਿਵੇਂ ਪੂਰਾ ਹੋਵੇ, ਇਹੀ ਪਾਪ ਦੀ ਜੜ ਹੈ। ਸੋ ਉਹ ਇਸੇ ਲਾਲਚ ਵਾਲੇ ਸੁਭਾਅ ਵਿੱਚ, ਪਾਪਾਂ ਵਾਲੀ ਸੋਚ ਵਿੱਚ ਜੀਵਨ ਕੱਢ ਦਿੰਦਾ ਹੈ ਤੇ ਮਰ ਗਿਆ, ਮਤਲਬ ਆਤਮਾ ਤਾਂ ਉਹਦੀ ਇੱਕ ਤਰ੍ਹਾਂ ਨਾਲ ਪਹਿਲਾਂ ਹੀ ਮਰ ਚੁੱਕੀ ਹੁੰਦੀ ਹੈ।
ਹਾਂਜੀ।
ਤੇ ਅਖੀਰ ਵਿੱਚ ਜਦੋਂ ਸਰੀਰ ਛੁੱਟਦਾ ਹੈ, ਉਹ ਵੀ ਉਸੇ ਹਾਲਤ ਵਿੱਚ ਹੀ ਜਾਂਦਾ ਹੈ। ਤੇ ਜਿਹੜੀ ਅਗਲੀ ਤੁਕ ਹੈ, ਔਦ ਪੁਨੀ ਖਿਨ ਮਾਹੇ, ਇਹ ਤਾਂ ਹੋਰ ਵੀ ਮਤਲਬ ਸਥਿਤੀ ਨੂੰ ਗੰਭੀਰ ਬਣਾਉਂਦੀ ਹੈ।
ਹਾਂਜੀ, ਇਸ ਦਾ ਕੀ ਅਰਥ ਹੋਇਆ?
ਔਦ ਹੁੰਦੀ ਹੈ ਉਮਰ, ਜੀਵਨ ਦਾ ਸਮਾਂ।
ਅੱਛਾ।
ਪੁਨੀ ਮਤਲਬ ਪੂਰੀ ਹੋ ਗਈ, ਖਿਨ ਮਾਹੇ ਇੱਕ ਪਲ ਵਿੱਚ, ਪਤਾ ਲੱਗਣ ਤੋਂ ਪਹਿਲਾਂ ਹੀ।
ਅੱਛਾ, ਇੱਕਦਮ ਹੀ।
ਹਾਂਜੀ, ਭਾਵ ਕਿ ਜਿਹੜਾ ਜੀਵਨ ਮਿਲਿਆ ਸੀ ਉਹ ਇੰਨੀ ਤੇਜ਼ੀ ਨਾਲ ਲੰਘ ਗਿਆ ਜਿਵੇਂ ਅੱਖ ਝਪਕਦਿਆਂ ਹੀ। ਬੰਦਾ ਲਾਲਚ ਵਿੱਚ ਹੀ ਰਿਹਾ ਤੇ ਪਤਾ ਹੀ ਨਹੀਂ ਲੱਗਿਆ ਕਦੋਂ ਵੇਲਾ ਬੀਤ ਗਿਆ। ਜਿਵੇਂ ਹਰ ਸਾਹ, ਹਰ ਪਲ ਨਿਕਲ ਰਿਹਾ ਹੈ, ਪਰ ਧਿਆਨ ਕਿੱਥੇ ਹੈ? ਸਿਰਫ ਲਾਲਚ ਵਿੱਚ। ਤੇ ਅਚਾਨਕ ਖੇਡ ਖਤਮ।
ਸੁਣ ਕੇ ਤਾਂ ਲੱਗਦਾ ਹੈ ਕਿ ਸਮਾਂ ਕਿੰਨਾ ਕੀਮਤੀ ਹੈ ਤੇ ਸਹੀ ਪਾਸੇ ਲਾਉਣਾ ਬਹੁਤ ਜ਼ਰੂਰੀ ਹੈ। ਇੱਥੇ ਇੱਕ ਬੇਨਤੀ ਕਰਨੀ ਚਾਹਾਂਗੀ ਸਾਰਿਆਂ ਨੂੰ, ਜੇ ਇਹ ਵਿਚਾਰ ਤੁਹਾਨੂੰ ਚੰਗੀ ਲੱਗ ਰਹੀ ਹੈ, ਕਿਰਪਾ ਕਰਕੇ ਗੁਰਬਾਣੀ ਵਿਦ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਗੱਲਬਾਤ ਨੂੰ ਲਾਈਕ ਵੀ ਕਰੋ ਤੇ ਅੱਗੇ ਸਾਂਝਾ ਵੀ ਕਰ ਦਿਓ ਜੀ। ਅੱਛਾ, ਜੇ ਇਸ ਸ਼ਲੋਕ ਨੂੰ ਪਿਛਲੇ ਸ਼ਲੋਕਾਂ ਨਾਲ ਜੋੜ ਕੇ ਦੇਖੀਏ, ਜਿਵੇਂ ਪਹਿਲਾਂ ਗੱਲ ਹੋਈ ਸੀ ਕਿ ਹੁੰਦਾ ਉਹੀ ਹੈ ਜੋ ਰੱਬ ਚਾਹੁੰਦਾ ਹੈ, ਤਾਂ ਚਿੰਤਾ ਵੀ ਉਹੀ ਦੇ, ਫਿਰ ਇਹ ਸ਼ਲੋਕ ਉਸ ਬੰਦੇ ਦੀ ਗੱਲ ਕਰ ਰਿਹਾ ਹੈ ਜਿਹੜਾ ਰੱਬ ਦੀ ਰਜ਼ਾ ਛੱਡ ਕੇ ਆਪਣੇ ਲਾਲਚ ਪਿੱਛੇ ਭੱਜ ਰਿਹਾ ਹੈ।
ਬਿਲਕੁਲ ਜੀ, ਬਿਲਕੁਲ। ਇਹ ਇੱਕ ਤਰ੍ਹਾਂ ਦੀ ਚੇਤਾਵਨੀ ਹੈ, ਸਮਝ ਲਓ। ਗੁਰਬਾਣੀ ਸਾਨੂੰ ਸਮਝਾ ਰਹੀ ਹੈ ਕਿ ਜੀਵਨ ਸਾਡੇ ਕੋਲ ਚੋਣ ਹੈ। ਇੱਕ ਪਾਸੇ ਤਾਂ ਰਸਤਾ ਹੈ ਪਰਮਾਤਮਾ ਨੂੰ ਯਾਦ ਕਰਕੇ, ਰਾਮ ਨੂੰ ਚੇਤ ਕੇ, ਉਹਦੇ ਗੁਣ ਅਪਣਾ ਕੇ, ਰਜ਼ਾ 'ਚ ਰਹਿ ਕੇ ਜੀਵਨ ਸਫਲ ਕਰਨ ਦਾ। ਦੂਜੇ ਪਾਸੇ ਰਸਤਾ ਹੈ ਉਸ ਨੂੰ ਭੁਲਾ ਕੇ, ਆਪਣੀ ਮੈਂ ਮੈਂ ਵਿੱਚ ਕਦੇ ਨਾ ਖਤਮ ਹੋਣ ਵਾਲੇ ਲਾਲਚਾਂ ਪਿੱਛੇ ਭੱਜ ਕੇ ਪਾਪ ਕਮਾਉਣ ਦਾ ਤੇ ਅੰਤ ਵਿੱਚ ਖਾਲੀ ਹੱਥ ਪਛਤਾਵਾ ਲੈ ਕੇ ਇੱਥੋਂ ਚਲੇ ਜਾਣਾ। ਔਧ ਪੁਨੀ ਖਿਨ ਮਾਹੇ ਸਾਨੂੰ ਬਾਰ-ਬਾਰ ਯਾਦ ਕਰਾਉਂਦਾ ਕਿ ਫੈਸਲਾ ਕਰਨ ਲਈ ਸਮਾਂ ਬਹੁਤਾ ਨਹੀਂ ਹੈ।
ਬਿਲਕੁਲ ਸਹੀ ਗੱਲ ਹੈ। ਇਹ ਬਹੁਤ ਵੱਡੀ ਸੱਚਾਈ ਹੈ ਕਿ ਅਸੀਂ ਆਪਣਾ ਧਿਆਨ ਕਿੱਥੇ ਲਾਉਂਦੇ ਹਾਂ, ਉਸ ਦਾਤਾਰ ਤੇ ਜਾਂ ਫਿਰ ਉਹਦੀਆਂ ਦਿੱਤੀਆਂ ਦਾਤਾਂ ਦੇ ਲਾਲਚ ਤੇ। ਇਸੇ ਨਾਲ ਸਾਰੀ ਖੇਡ ਬਦਲ ਜਾਂਦੀ ਹੈ।
ਸੋ ਸਾਰੀ ਵਿਚਾਰ ਦਾ ਨਿਚੋੜ, ਮਤਲਬ ਸਾਰ ਇਹ ਹੈ ਕਿ ਇਹ ਸ਼ਲੋਕ ਸਾਨੂੰ ਜਗਾ ਰਿਹਾ ਹੈ, ਜੀਵਨ ਦੇ ਮਕਸਦ ਬਾਰੇ ਸੋਚਣ ਲਈ ਕਹਿ ਰਿਹਾ ਹੈ ਕਿ ਅਸੀਂ ਇਹ ਅਨਮੋਲ ਸਵਾਸ, ਇਹ ਜੀਵਨ ਪਰਮਾਤਮਾ ਦੀ ਯਾਦ, ਰਾਮ ਚੇਤਿਓ ਵਿੱਚ ਲਾਉਣਾ ਹੈ ਜਾਂ ਫਿਰ ਇਹਨਾਂ ਨਾਸ਼ਵਾਨ ਚੀਜ਼ਾਂ ਦੇ ਲਾਲਚ ਮਾਹੇ ਵਿੱਚ ਫਸ ਕੇ ਪਾਪਾਂ ਦੀ ਪੰਡ ਬਣ ਕੇ ਅਚਾਨਕ ਆਉਣ ਵਾਲੀ ਮੌਤ ਦੇ ਹਵਾਲੇ ਹੋ ਜਾਣਾ ਹੈ। ਚੋਣ ਦੇਖੋ ਸਾਡੀ ਆਪਣੀ ਹੈ।
ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਸਾਰਾ ਭਾਵ ਸਮਝਾਇਆ ਹੈ ਜੀ। ਇਹ ਸੇਧ ਤਾਂ ਸਾਰਿਆਂ ਲਈ ਹਰ ਵੇਲੇ ਯਾਦ ਰੱਖਣ ਵਾਲੀ ਹੈ। ਅੰਤ ਵਿੱਚ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ ਹੈ ਜੀ, ਜੇ ਇਹ ਗੱਲਬਾਤ ਲਾਭਦਾਇਕ ਲੱਗੀ ਹੋਵੇ ਤਾਂ ਗੁਰਬਾਣੀ ਵਿਦ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਇਸ ਵੀਡੀਓ ਨੂੰ ਲਾਈਕ ਵੀ ਕਰ ਦਿਓ ਅਤੇ ਆਪਣੇ ਜਾਣਕਾਰਾਂ ਨਾਲ ਸਾਂਝਾ ਵੀ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।